ਪਿੰਡ ਜੋਈਆਂ ਵਾਲੇ ਵਿੱਚ ਅੱਜ ਚੌਥਾ ਦਿਨ ਹੈ ਲੰਗਰ ਦਾ, ਬਾਬਾ ਬੁੱਢਾ ਜੀ ਨੂੰ ਸਮਰਪਿਤ। ਸਾਡੇ ਪ੍ਰਤੀਨਿਧੀ ਨਾਲ ਗੱਲਬਾਤ ਕਰਦੇ ਹੋਏ ਅੱਜ ਪ੍ਰੈਟੀ ਖਾਲਸਾ ਤਲਵੰਡੀ ਭਾਈ ਤੋਂ ਉਹਨਾਂ ਨੇ ਦੱਸਿਆ ਹੈ ਕਿ ਜਿਹੜਾ ਇਹ ਲੰਗਰ ਚੱਲ ਰਿਹਾ ਹੈ ਜੋਈਆਂ ਵਾਲੇ ਪਿੰਡ ਦੇ ਵਿੱਚ, ਆਸ ਪਾਸ ਦੇ ਪਿੰਡਾਂ ਔਰ ਐਨ ਆਰ I ਸਹਿਯੋਗ ਦੇ ਨਾਲ, ਅੱਜ ਚੌਥੇ ਦਿਨ ਵੀ ਸ਼ਾਮਲ ਹੋ ਗਿਆ ਔਰ ਇਹ ਨੌ ਤੱਕ ਚੱਲੇਗਾ। ਔਰ ਜਿਹੜੀਆਂ ਸੰਗਤਾਂ ਬਾਬਾ ਬੁੱਢਾ ਜੀ ਦੇ ਮੇਲੇ ਜੋੜ ਜੋੜ ਮੇਲੇ ਜਾ ਰਹੀਆਂ, ਉਹਨਾਂ ਵਾਸਤੇ ਇਹ ਲੰਗਰ ਰਸਤੇ 'ਚ ਲਗਾਇਆ ਗਿਆ। ਲੱਖਾਂ ਸੰਗਤਾਂ ਇੱਥੋਂ ਲੰਗਰ ਛਕ ਕੇ ਜਾਂਦੀਆਂ ਨੇ। ਬਾਬਾ ਬੁੱਢਾ ਜੀ ਜੋੜ ਮੇਲੇ ਨੂੰ ਨਮਸਕਾਰ। ਨਵੀਂ ਜਾਣਕਾਰੀ ਲੈ ਕੇ ਫਿਰ ਹਾਜ਼ਰ ਹੋਵਾਂਗਾ। ਮੈਂ ਤੁਹਾਡਾ ਆਪਣਾ Gopi zirewala। ਹਾਂ, Gopi zirewala ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਮੋਗਾ ਦੇ ਵਿੱਚ ਬਰਕਤ ਸਿੱਧੂ ਜੀ ਦਾ ਮੇਲਾ ਲਗਾ ਰਹੇ ਹਾਂ ਆਪਾਂ ਅਠਾਰਾਂ ਅਕਤੂਬਰ ਨੂੰ, ਔਰ ਉਸ ਮੇਲੇ ਵਿੱਚ ਵੀ ਹੁੰਮ ਹੁਮਾ ਕੇ ਪਹੁੰਚੋ ਮੋਗਾ ਦੇ ਵਿੱਚ ਮਹਾਰਾਜਾ ਪੈਲੇਸ, ਜੋ ਕਿ ਬੀਨ ਰਿਕਾਰਡਸ ਔਰ ਮਿਸਟਰ ਬੀਨ ਜੋ ਉਸਤਾਦ ਬਰਕਤ ਸਿੱਧੂ ਦੇ ਚੇਲੇ ਨੇ, ਸ਼ਾਗਿਰਦ ਨੇ, ਉਹਨਾਂ ਵੱਲੋਂ ਬਣਾਈ ਗਈ ਸਮਾਧੀ ਤੇ ਚਾਦਰ ਚੜਾਉਣ ਤੋਂ ਬਾਅਦ ਇਹ ਮੇਲਾ ਉਸ ਪੈਲਸ ਦੇ ਵਿੱਚ ਮਨਾਇਆ, ਜਿੱਥੇ ਮਾਸਟਰ ਸਲੀਮ ਤੋਂ ਇਲਾਵਾ ਬਹੁਤ ਹੀ ਮਹਾਨ ਔਰ ਸ਼ਖਸੀਅਤਾਂ, ਬਹੁਤ ਹੀ ਮਹਾਨ ਸਿੰਗਰ ਪਹੁੰਚ ਰਹੇ ਨੇ।